ਕਬੀਰ ਗੰਗ ਜਮਨ ਕੇ ਅੰਤਰੇ, ਸਹਜ ਸੁੰਨ ਕੇ ਘਾਟ। ਤਹਾ ਕਬੀਰੈ ਮਟ ਕੀਆ, ਖੋਜਤ ਮੁਨਿ ਜਨ ਬਾਟ। ਕਬੀਰ ਸਾਹਿਬ ਸਮਝ ਦੇਣਾ ਕਰਦੇ ਨੇ, ਗੰਗ ਜਮਨ ਕੇ ਅੰਤਰੇ, ਵਿੱਚ ਵਿਚਾਲੇ ਜਿਹੜਾ ਕਹਿੰਦੇ ਜਮਨਾ ਦੇ ਤੇ ਐਸੇ ਗੰਗਾ ਦੇ। ਗੰਗ ਕੀ ਆ? ਕਹਿੰਦੇ ਉਹ ਗੁਰ ਕੇ ਭਾਣੇ ਚੱਲਣਾ। ਜਮਨ ਕੀ ਆ? ਜਿਹੜਾ ਆਪਣੇ ਭਾਣੇ ਚੱਲਣਾ, ਐਸਾ ਜਮੂਆ। ਕਹਿੰਦੇ ਐਸੇ ਜਮੂਆ ਨੂੰ ਜਿੱਤਣਾ ਕਰ ਲਿਆ, ਉਸ ਨੂੰ ਜਾਣਨਾ ਕਰ ਲਿਆ। ਤਾਂਹੀਓ ਕਹਿਣਾ ਕੀਤਾ ਸੀ ਪਹਿਲਾਂ, ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਸਕਾਰ, ਜਿਨ ਇਹੋ ਜਮੂਆ ਸਿਰਜਿਆ, ਸੋ ਜਪਿਆ ਪਰਵਰਦਿਗਾਰ। ਕਹਿੰਦੇ ਉਸ ਪਰਵਰਦਿਗਾਰ ਨੂੰ ਜਾਣ ਲਿਆ। ਉਸੇ ਦੀ ਸਮਝ ਦੇਣਾ ਕਰਦੇ ਨੇ ਕਿ ਐਸੇ ਜਮਨਾ ਨੂੰ ਪਾਰ ਕਰ ਲਿਆ। ਹੁਣ ਵਿਚਾਲੇ ਜਿਹੜਾ ਕਹਿੰਦੇ ਐਸੇ ਉਹ ਅਵਸਥਾ ਜਿਹੜੀ ਆ, ਸਹਿਜ ਸੁੰਨ ਕੇ ਘਾਟ, ਕਹਿੰਦੇ ਸਹਿਜ ਅਵਸਥਾ ਜਿਹੜੀ ਜਾਗਣਾ ਹੋ ਗਿਆ। ਸੁੰਨ ਕਹਿੰਦੇ ਮਨ ਐਸਾ ਸੁੰਨ ਹੋ ਗਿਆ, ਐਸੇ ਕਲਪਨਾ ਤੋਂ, ਐਸੇ ਉਸ ਸੰਸਾਰ ਦੀਆਂ ਉਸ ਇੱਛਾਵਾਂ ਤੋਂ, ਭਟਕਣਾ ਤੋਂ ਬਚ ਗਿਆ ਹੁਣ। ਮਨ ਤੇ ਚਿੱਤ ਕਹਿੰਦੇ ਐਸੇ ਘਾਟ ਤੇ ਬੈਠਣੇ ਹੋ ਗਏ ਆ, ਇੱਕ ਹੋ ਕੇ। ਉਸੇ ਦੀ ਸਮਝ ਦੇ ਰਹੇ ਨੇ ਕਿ ਜਿਹੜਾ ਐਸੇ ਮੁਨੀ ਜਨ ਪਾਉਣਾ ਕਰਦੇ, ਪਾਉਣ ਲਈ ਲੋਚਦੇ ਰਹੇ ਨੇ, ਕਹਿੰਦੇ ਉਸ ਅਵਸਥਾ ਨੂੰ ਪਾ ਲਿਆ ਵਾ। ਕਿਵੇਂ? ਤਹਾ ਕਬੀਰੈ ਮਟ ਕੀਆ, ਖੋਜਤ ਮੁਨਿ ਜਨ ਬਾਟ। ਕਹਿੰਦੇ ਜਿਹੜੇ ਮੁਨੀ ਜਨ ਖੋਜਣਾ ਕਰਦੇ ਰਹਿ ਗਏ, ਕਹਿੰਦੇ ਉਸ ਅਵਸਥਾ ਨੂੰ ਪਾਉਣਾ ਕੀਤਾ, ਤਾਂ ਉਹ ਕਹਿੰਦੇ ਉੱਥੇ ਐਸੀ ਕੁਟੀਆ ਪਾਉਣੀ ਕੀਤੀ ਆ। ਤਹਾਂ ਕਬੀਰੈ ਮਟ ਕੀਆ, ਕਹਿੰਦੇ ਉੱਥੇ ਮਟ ਕੀਤਾ, ਉੱਥੇ ਆਪਣੀ ਕੁਟੀਆ ਬਣਾਉਣੀ ਕੀਤੀ ਆ। ਉਸੇ ਦੀ ਨਾਨਕ ਪਾਤਸ਼ਾਹ ਐਸਾ ਸਮਝ ਦੇਣਾ ਕਰਦੇ ਨੇ, ਐਸੇ ਉਸ ਵਿਚਾਰ ਨੂੰ। ਕਿਹੜੀ? ਨਾਨਕ ਬੱਧਾ ਘਰ ਤਹਾਂ, ਜਿੱਥੈ ਮਿਰਤ ਨ ਜਨਮ ਜਰਾ। ਜਿੱਥੇ ਕਹਿੰਦੇ ਨਾ ਮਿਰਤ ਆ, ਨਾ ਜਨਮ, ਨਾ ਜਰਾ ਵਾਲਾ ਰੋਗ ਆ, ਨਾ ਜਨਮ ਮਰਨ ਦੇ ਚੱਕਰ ਚ ਆ, ਐਸੀ ਅਵਸਥਾ ਪ੍ਰਾਪਤ ਹੋ ਗਈ। ਇੱਥੇ ਘਰ ਕਹਿਣਾ ਕੀਤਾ, ਉੱਥੇ ਉਹੀ ਜਿਹੜਾ ਤਹਾਂ ਕਬੀਰੈ ਮਟ ਕੀਆ, ਐਸੇ ਮਟ ਕਹਿਣਾ ਕੀਤਾ। ਕਹਿੰਦੇ ਉੱਥੇ ਐਸੀ ਕੁਟੀਆ ਪਾਉਣੀ ਕਰ ਲਈ ਹੁਣ। ਉਸੇ ਦੀ ਸਮਝ ਦੇਣਾ ਕਰਦੇ ਨੇ ਕਬੀਰ, ਕਹਿੰਦੇ ਐਸੇ ਦੋ ਪਦਾਰਥ ਜਿਹੜੇ ਪ੍ਰਾਪਤ ਹੋ ਗਏ ਆ। ਹੁਣ ਸੱਚ ਨਾਲ ਜੁੜਨਾ, ਜਿਹੜਾ ਸੱਚ ਨਾਲ ਜੁੜਨ ਦੀ ਅਵਸਥਾ ਉਹ ਪਾਉਣੀ ਆ, ਤਾਂ ਵਿਚਾਲੇ ਕਹਿੰਦੇ ਐਸਾ ਕੁਟੀਆ ਪਾਉਣੀ ਕੀਤੀ ਹੈ। ਐਸੇ ਉਸ ਧੁਰ ਕੀ ਬਾਣੀ ਨੂੰ।